ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਜੀ ਇਸ ਟਾਈਮ ਸ਼੍ਰੀ ਦਰਬਾਰ ਸਾਹਿਬ ਤੇ ਅੱਜ ਆਪਾਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਕੁਝ ਜ਼ਰੂਰੀ ਇਨਫੋਰਮੇਸ਼ਨ ਦੱਸਾਂਗੇ ਤੇ ਸਾਰੇ ਆਪਣੇ ਵਲੌਗ ਵਿੱਚ ਬਣੇ ਰਹੋ। ਤੇ ਆਪਾਂ ਅੱਜ ਹੈਗਾ ਐਤਵਾਰ ਤੇ ਨਾਲੇ ਦਸਤਾਰ ਦਾ ਕੈਂਪ ਵੀ ਆ, ਆਪਾਂ ਉੱਥੇ ਵੀ ਤੁਹਾਨੂੰ ਜਾ ਕੇ ਵਿਖਾਵਾਂਗੇ, ਦਸਤਾਰ ਦਾ ਕੈਂਪ ਵੀ ਤੁਹਾਨੂੰ ਦੱਸਾਂਗੇ ਤੇ ਆਪਣੇ ਵਲੌਗ ਵਿੱਚ ਬਣੇ ਰਹੋ। ਤੁਹਾਨੂੰ ਆਪਾਂ ਸਾਰੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਆ, ਉਹ ਤੁਹਾਨੂੰ ਆਪਾਂ ਉੱਥੇ ਜਾ ਕੇ ਦੇਵਾਂਗੇ। ਜੋੜੇ ਆਪਾਂ ਜਮ੍ਹਾਂ ਕਰਾ ਕੇ ਹੁਣ ਆਪਾਂ ਚੱਲਦੇ ਆ ਜੀ ਆਪਣੀ ਦਸਤਾਰ ਕੈਂਪ ਵੱਲ ਨੂੰ, ਜਿਹੜਾ ਕਿ ਲੰਗਰ ਹਾਲ ਦੇ ਉੱਪਰ ਹੁੰਦਾ ਵਾ, ਦੂਜੀ ਮੰਜ਼ਿਲ, ਲੰਗਰ ਹਾਲ ਦੀ ਦੂਜੀ ਮੰਜ਼ਿਲ ਤੇ ਜਿਹੜਾ ਆਪਣਾ ਕੈਂਪ ਆ, ਤੇ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਹੁਣ। ਤੇ ਆਪਾਂ ਹੁਣ ਆ ਗਏ ਜੀ ਲੰਗਰ ਹਾਲ ਤੇ ਤੇ ਇਹਦੇ ਅੰਦਰ ਜਾ ਕੇ ਆਪਾਂ ਨਾ ਅਹ, ਆਪਾਂ ਉੱਤੇ ਜਾਣਾ ਦੂਜੀ ਮੰਜ਼ਿਲ, ਉਹ ਉੱਪਰਲੀ ਸਾਈਡ ਜਾਣਾ, ਇੱਥੇ ਨਿਸ਼ਾਨ ਸਾਹਿਬ ਵੇਖਦਾ ਪਿਆ ਨਾ ਉੱਪਰ ਯੈਲੋ ਰੰਗ ਦਾ, ਆਪਾਂ ਉਹ ਜਗ੍ਹਾ ਤੇ ਜਾਣਾ ਆਪਾਂ। ਹੁਣ ਆਪਾਂ ਜਾਣਾ ਜੀ ਇੱਧਰੋਂ ਦੀ ਉੱਪਰਲੀ ਸਾਈਡ ਤੇ, ਤੇ ਆਪਾਂ ਤੁਹਾਨੂੰ ਫਿਰ ਜਾ ਕੇ ਵਿਖਾਈਏ। ਇਹ ਆਪਣੀ ਆ ਗਈ ਫਸਟ ਫਲੋਰ, ਉੱਪਰ ਆ ਗਏ ਆਹ ਵਾਲੀ, ਤੇ ਆਪਾਂ ਜਾਣਾ ਇਸ ਤੋਂ ਵੀ ਉੱਪਰ। ਤੇ ਇੱਥੋਂ ਦਾ ਤੁਸੀਂ ਵਿਊ ਚੈੱਕ ਕਰੋ ਦਰਬਾਰ ਸਾਹਿਬ, ਉਹ ਕਿੱਡਾ ਸੋਹਣਾ ਵਿਊ ਆਉਂਦਾ ਇੱਥੋਂ। ਤੇ ਇਹ ਸਾਹਮਣੇ ਸਾਈਡ ਦੇ ਉੱਤੇ ਆਏ ਇੱਕ ਗੇਟ ਆਉਂਦਾ ਤੇ ਆਪਾਂ ਜਿਹੜਾ ਆਪਣਾ ਕੈਂਪ ਆ ਤੇ ਇੱਥੋਂ ਲੱਗਦਾ ਅੰਦਰ ਜਾ ਕੇ। ਆਹ ਵੇਖੋ, ਇਹਦੇ ਅੰਦਰ ਜਾ ਕੇ ਆਪਣਾ ਜਿਹੜਾ ਕੈਂਪ ਆ ਉਹ ਇੱਥੇ ਲੱਗਦਾ, ਤੁਹਾਨੂੰ ਜਾ ਕੇ ਆਪਾਂ ਮਿਲਾਉਂਦੇ ਸਾਰਿਆਂ ਨਾਲ ਜਿੰਨੇ ਵੀ ਇੱਥੇ ਦਸਤਾਰ ਕੋਚ ਆ, ਤੇ ਨਾਲੇ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਉਹ ਦੱਸਾਂਗੇ ਆਪਾਂ। ਸੋ ਇੱਥੇ ਜਿਹੜੇ ਸਾਰੇ ਬੱਚੇ ਦਸਤਾਰ ਸਿੱਖਣ ਵਾਸਤੇ ਆਏ ਆ ਤੇ ਦਸਤਾਰ ਕੈਂਪ ਦੀ ਜਿਹੜੀ ਟਾਈਮਿੰਗ ਹੈਗੀ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰੇ ਇੱਕ ਵਜੇ ਤੱਕ ਦੀ ਟਾਈਮਿੰਗ ਆ। ਤੇ ਇੱਥੇ ਜਿਹੜੇ ਆ ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੀ ਉਮਰ ਦੇ ਜਿਹੜੇ ਜਿਹੜੇ ਲੋਕ ਆ, ਉਹ ਇੱਥੇ ਜਿਹੜੀ ਦਸਤਾਰ ਸਿੱਖਣ ਵਾਸਤੇ ਆਉਂਦੇ ਆ। ਤੇ ਦਸਤਾਰ ਸਿਖਲਾਈ ਸੈਂਟਰ, ਤੇ ਇੱਥੇ ਜਿਹੜੀ ਵੀ ਸਿਖਲਾਈ ਇੱਥੇ ਫਰੀ ਦਿੱਤੀ ਜਾਂਦੀ ਬੱਚਿਆਂ ਨੂੰ।
ਸੋ ਇਸ ਦਸਤਾਰ ਕੈਂਪ ਤੇ ਆਪਣੇ ਕੋਲ ਹੋਰ ਵੀ ਜਿਹੜੇ ਕੋਚ ਹੈਗੇ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ ਤੇ ਆਪਣੇ ਨਾਲ ਜਿਹੜੇ ਸਾਰੇ ਕੋਚ ਜੁੜੇ ਆ ਤੇ ਆਪਾਂ ਪੁੱਛਣਾ ਚਾਹਾਂਗੇ ਕਿ ਇਸ ਦਸਤਾਰ ਦੀ ਮਹਾਨਤਾ ਕੀ ਆ ਤੇ ਜਿਹੜੇ ਬੱਚੇ ਸਿੱਖਣ ਵਾਸਤੇ ਆਉਂਦੇ ਆ ਉਹਨਾਂ ਨੂੰ ਕੀ ਜਿਹੜਾ ਵਾ ਅ, ਸੰਦੇਸ਼ ਆ ਉਹ ਤੁਸੀਂ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਦੀ ਮਹਾਨਤਾ ਸ਼ੁਰੂ ਤੋਂ, ਜਿਹੜੇ ਵੀ ਦਸਤਾਰ ਸਜਾਉਂਦੇ ਆ, ਜਦੋਂ ਵੀ ਤੁਸੀਂ ਦਸਤਾਰ ਸਜਾਉਂਦੇ ਜੇ, ਤੁਹਾਡੇ ਤੇ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ। ਇਹ ਕਈ ਕਹਿ ਦਿੰਦੇ ਵੀ ਸਾਡੇ ਕੋਲ ਸਮਾਂ ਥੋੜ੍ਹਾ ਘੱਟ ਹੁੰਦਾ ਜਾਂ ਇੱਦਾਂ, ਤੁਸੀਂ ਦਸ ਮਿੰਟ ਦਸਤਾਰ ਨੂੰ ਦਿਓ, ਇਹਦੇ ਨਾਲ ਤੁਹਾਡੀ ਇੱਜ਼ਤ ਬਹੁਤ ਜ਼ਿਆਦਾ ਬਣੇਗੀ, ਤੁਹਾਡੀ ਬਣੇਗੀ। ਦਸਤਾਰ ਦੀ ਤੇ ਹੈ ਹੀ ਆ। ਹੁਣ ਆਪਾਂ ਕਿਤੇ ਵੀ ਜਾਂਦੇ ਆ ਨਾ, ਅਸੀਂ ਦਸਤਾਰ ਸਜਾਉਂਦੇ ਜਦੋਂ, ਜਾਂ ਕੋਈ ਵੀ ਸਜਾ ਕੇ ਰੱਖਦਾ ਦਸਤਾਰ, ਉਹਨੂੰ ਇੱਕ ਕੋਈ ਨਹੀਂ ਕਹਿੰਦੇ, ਸਾਰੇ ਸਰਦਾਰ ਜੀ ਕਹਿੰਦੇ ਆ। ਜਦੋਂ ਜੀ ਲੱਗ ਜੇ, ਆਪਾਂ ਇਹੋ ਸਮਝਦੇ ਆ ਵੀ ਅਗਲੇ ਬੰਦੇ ਨੂੰ ਰਿਸਪੈਕਟ ਆ।
ਕਿ ਇੱਥੇ ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੀ ਉਮਰ ਜਿਹੜੇ ਰਹੀ ਯੰਗ ਆ ਹਨਾ, ਉਹ ਇੱਥੇ ਦਸਤਾਰ ਸਿੱਖਦੇ ਪਏ ਆ ਤੇ ਆਪਾਂ ਇੱਥੇ ਜਿਹੜੇ ਸ- ਸੇਵਾ ਕਰਦੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ, ਉਹ ਆਪਣੇ ਨਾਲ ਹੀ ਆ।
ਚੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇੱਥੇ ਦਸਤਾਰ ਸਿਖਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਅਸੀਂ ਵੀਰ ਜੀ ਇੱਥੇ ਦਸਤਾਰ ਸਿਖਾ ਰਹੇ ਹਾਂ, ਬਾਈ ਤੇਈ ਸਾਲ ਹੋ ਗਏ ਆ। ਪਹਿਲਾਂ ਸਾਡੇ ਤੋਂ ਇੱਥੇ ਸੀਨੀਅਰ ਵੀਰ ਸੀਗੇ ਜਿਹੜੇ ਦਸਤਾਰਾਂ ਸਿਖਾਉਂਦੇ ਸੀ ਤੇ ਹੁਣ ਅਸੀਂ ਅੱਗੇ ਸੇਵਾ ਸੰਭਾਲੀ ਹੋਈ ਆ। ਸਾਡੇ ਨਾਲ ਸੀਨੀਅਰ ਵੀਰ ਵੀ ਨੇ ਇੱਥੇ ਜਿਹੜੇ ਸੇਵਾ ਕਰਦੇ ਨੇ, ਹੋਰ ਵੀਰ ਵੀ ਨੇ ਇੱਥੇ ਬਹੁਤ ਆ ਕੇ ਜਿਹੜੇ ਸਾਡੇ ਕੋਲ ਇੱਥੇ ਆ ਕੇ ਦਸਤਾਰਾਂ ਸਿੱਖਦੇ ਨੇ ਤੇ ਉਸ ਤੋਂ ਬਾਅਦ ਉਹ ਅੱਗੇ ਸਾਡੇ ਨਾਲ ਸਿਖਾਉਣ ਦੀ ਸੇਵਾ ਕਰਦੇ ਨੇ। ਅੱਗੋਂ ਹੋਰ ਨਵੇਂ ਬੱਚੇ ਆ ਜਾਂਦੇ ਨੇ, ਉਹ ਵੀ ਸਾਡੇ ਕੋਲ ਦਸਤਾਰਾਂ ਸਿੱਖਦੇ ਨੇ ਤੇ ਫਿਰ ਉਹ ਵੀ ਅੱਗੇ ਸਿਖਾਉਣੀਆਂ ਸਟਾਰਟ ਕਰ ਦਿੰਦੇ ਨੇ। ਇਹਦੇ ਨਾਲ ਇਹ ਹੁੰਦਾ ਹੈ ਕਿ ਦਸਤਾਰ ਦੀ ਅੱਗੇ ਤੱਕ ਬੱਚਿਆਂ ਨਾਲ ਬੱਚਿਆਂ ਨੂੰ ਦਸਤਾਰ ਨਾਲ ਪ੍ਰੇਰਿਤ ਕੀਤਾ ਜਾਂਦਾ ਹੈ।
ਮੈਂ ਸੁਣਿਆ ਇੱਥੇ ਦਸਤਾਰ ਮੁਕਾਬਲਾ ਵੀ ਆ, ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ ਵੀਰ ਜੀ, ਇੱਥੇ ਆਪਾਂ ਹਰ ਸਾਲ ਦਸੰਬਰ ਮਹੀਨੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਦਸਤਾਰ ਮੁਕਾਬਲਾ ਕਰਵਾਉਂਦੇ ਹਾਂ, ਜੋ ਕਿ ਐਤਵਾਰ ਹੀ ਰੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਦਸਤਾਰ ਮੁਕਾਬਲੇ ਵਿੱਚ ਅਸੀਂ ਬੱਚਿਆਂ ਨੂੰ ਇਨਾਮ ਦਿੰਦੇ ਹਾਂ ਤੇ ਬੱਚਿਆਂ ਨੂੰ ਦਸਤਾਰਾਂ ਵੰਡਦੇ ਹਾਂ। ਤੇ ਇਸ ਵਾਰੀ ਵੀ ਸਾਡਾ ਦਸਤਾਰ ਮੁਕਾਬਲਾ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲੇਗਾ ਤੇ ਇੱਥੇ ਬਹੁਤ ਸਾਰੇ ਬੱਚੇ ਆਉਣਗੇ। ਜਿਹੜੇ ਬੱਚਿਆਂ ਨੇ ਦਸਤਾਰ ਮੁਕਾਬਲੇ ਵਿੱਚ ਹਿੱਸਾ ਲੈਣਾ ਹੋਵੇ ਤੇ ਉਹ ਸਾਡੇ ਕੋਲ ਇੱਥੇ ਐਤਵਾਰ ਨੌ ਵਜੇ ਆ ਕੇ ਰਜਿਸਟ੍ਰੇਸ਼ਨ ਆਪਣੀ ਫਾਰਮ ਭਰ ਸਕਦੇ ਨੇ ਤੇ ਜ਼ਰੂਰ ਆਓ ਜੀ।
ਜੇ ਆਨਲਾਈਨ ਕਰਾਉਣਾ ਹੋਵੇ ਫਿਰ?
ਆਨਲਾਈਨ ਸਾਡਾ ਬੈਨਰ ਅਸੀਂ ਬਣਵਾਇਆ, ਉਹਦੇ ਉੱਤੇ ਨੰਬਰ ਦਿੱਤੇ ਹੋਏ ਨੇ, ਤੁਸੀਂ ਉਹ ਨੰਬਰਾਂ ਉੱਤੇ ਕਾਲ ਕਰਕੇ ਤੇ ਉਸ 'ਤੇ ਆਪਣਾ ਨਾਮ, ਉਮਰ ਸਾਰਾ ਕੁਝ ਲਿਖਾ ਸਕਦੇ ਹੋ ਤੇ ਜਿੰਨਾ ਬੱਚਿਆਂ ਨੇ ਹਿੱਸਾ ਲੈਣਾ ਹੈ ਉਹ ਆਪਣਾ ਪ੍ਰੂਫ ਆਧਾਰ ਕਾਰਡ ਜ਼ਰੂਰ ਲੈ ਕੇ ਆਉਣ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਸਾਡੇ ਕੋਲ ਇੱਥੇ ਕਿੰਨੇ ਬੱਚੇ ਆ ਕੇ ਦਸਤਾਰਾਂ ਸਿੱਖਦੇ ਨੇ ਤੇ ਮੈਂ ਵੀਰ ਜੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਉਧਰਲੇ ਬੰਨੇ ਦਿਖਾਓ ਸਭ ਨੂੰ ਕਿ ਇੱਥੇ ਬਹੁਤ ਸਾਰੇ ਬੱਚੇ ਆ ਕੇ ਦਸਤਾਰਾਂ ਸਿੱਖਦੇ ਨੇ। ਆਓ ਜੀ।
ਸੋ ਆਪਾਂ ਤੁਹਾਨੂੰ ਵਿਖਾਉਂਦੇ ਆ ਜੀ, ਇੱਥੇ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਜਿਹੜੇ ਬੱਚੇ ਇੱਥੇ ਸਿੱਖਣ ਵਾਸਤੇ ਆਉਂਦੇ ਦਸਤਾਰ, ਤੇ ਇੱਥੋਂ ਵੇਖੋ ਛੋਟੇ ਛੋਟੇ ਬੱਚੇ ਜਿਹੜੇ ਪੱਗ ਸਿੱਖਦੇ ਪਏ ਆ।
ਕਿੱਡੀ ਸੋਹਣੀ ਸੋਹਣੀ ਜਿਹੜੀ ਦਸਤਾਰ ਇੱਥੇ ਸਿੱਖ ਕੇ ਜਾਂਦੇ ਆ, ਡਬਲ ਪੇਚਾਂ ਵਾਲੀ ਪੱਗ ਜਿਹੜੀ ਇਹਨੇ ਬੰਨੀ ਕਿੱਡੀ ਸੋਹਣੀ।
ਬੱਚੇ ਇੱਥੇ ਆ ਕੇ ਪੱਗਾਂ ਸਿੱਖਦੇ ਨੇ ਤੇ ਇਹਨਾਂ ਬੱਚਿਆਂ ਨੇ ਹੀ ਸਾਡੇ ਕੋਲ ਚੌਦਾਂ ਦਸੰਬਰ ਨੂੰ ਜਿਹੜਾ ਮੁਕਾਬਲਾ ਹੈ, ਉਹਦੇ ਵਿੱਚ ਹਿੱਸੇ ਲੈਣੇ ਨੇ। ਤੇ ਉਹਨਾਂ ਨਾਲ ਇ- ਇਨਾਮ ਵੰਡਣ ਦੇ ਨਾਲ ਕੀ ਹੁੰਦਾ ਕਿ ਬੱਚਿਆਂ ਦਾ ਹੋਰ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਦਸਤਾਰ ਸਿੱਖੀਏ, ਤੇ ਹੋਰ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਨੇ। ਤੁਸੀਂ ਇੱਥੇ ਦੇਖੋ ਜੀ, ਸਾਰੇ ਬੱਚੇ ਛੋਟੇ ਛੋਟੇ, ਵੱਡੇ ਵੀ ਨੇ, ਦਸਤਾਰਾਂ ਸਿੱਖ ਰਹੇ ਨੇ। ਤੇ ਇੱਥੇ ਹਰ ਐਤਵਾਰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਸਤਾਰ ਦੀ ਸਿਖਲਾਈ ਦਿੱਤੀ ਜਾਂਦੀ ਹੈ। ਜਿਨ੍ਹਾਂ ਨੇ ਵੀ ਦਸਤਾਰ ਸਿੱਖਣੀ ਹੋਵੇ, ਉਹ ਹਰ ਐਤਵਾਰ ਇੱਥੇ ਜ਼ਰੂਰ ਪਹੁੰਚੋ ਜੀ।
ਸੋ ਇੱਥੇ ਜਿਹੜੇ ਬੱਚੇ ਜਿਹੜੇ ਦਸਤਾਰ ਸਿੱਖਦੇ ਪਏ ਆ ਤੇ ਇਹਨਾਂ ਕੋਲ ਵੀ ਆਪਾਂ ਜਿਹੜਾ ਵਾ ਰਿਵਿਊ ਪੁੱਛਦੇ ਹਾਂ ਇੱਥੋਂ ਦਾ, ਤੁਸੀਂ ਇੱਥੇ ਦਸਤਾਰ ਸਿੱਖਣ ਵਾਸਤੇ ਆਉਂਦੇ, ਤੁਹਾਨੂੰ ਇੱਥੇ ਕਿਵੇਂ ਦਾ ਲੱਗਦਾ, ਤੁਹਾਡਾ ਐਕਸਪੀਰੀਅੰਸ ਕੀ ਆ? ਕਿਉਂਕਿ ਜਦੋਂ ਬੱਚਾ ਪਹਿਲੀ ਵਾਰੀ ਸਿੱਖਦਾ ਨਾ, ਉਹਨੂੰ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਵਾ। ਠੀਕ ਆ। ਹਾਂਜੀ, ਆਪਣਾ ਨਾਮ ਦੱਸੋ।
ਜਸਪ੍ਰੀਤ ਸਿੰਘ।
ਤੁਸੀਂ ਇੱਥੇ ਦਸਤਾਰ ਸਿੱਖਣ ਵਾਸਤੇ ਆਉਂਦੇ ਜੇ ਤੇ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਇੱਥੋਂ ਦਾ?
ਹਾਂਜੀ। ਬਹੁਤ ਵਧੀਆ ਜੀ ਐਕਸਪੀਰੀਅੰਸ। ਪੱਗ ਬਹੁਤ ਵਧੀਆ ਸਿੱਖਦਾ, ਦੋ ਚਾਰ ਐਤਵਾਰ ਆਉਂਦੇ, ਬਹੁਤ ਵਧੀਆ ਪੱਗ ਸਿੱਖਦੇ ਜੀ।
ਕਿੰਨਾ ਟਾਈਮ ਹੋ ਗਿਆ ਪੱਗ ਸਿੱਖਦੇ ਨੂੰ?
ਦੋ ਚਾਰ ਦਿਨ ਐਤਵਾਰ ਹੁੰਦੇ ਆ ਨਾ, ਹਰ ਐਤਵਾਰ ਫਿਰ ਪੱਗ ਸਿੱਖਦੇ ਆ।
ਓਕੇ, ਕਿਹੜੇ ਸਟਾਈਲ ਦੀ ਪੱਗ ਸਿੱਖੀ ਤੁਸੀਂ ਪਹਿਲਾਂ?
ਵੱਟਾਂ ਵਾਲੀ।
ਵੱਟਾਂ ਵਾਲੀ ਸਿੱਖੀ?
ਹਾਂਜੀ।
ਪੇਚਾਂ ਵਾਲੀ ਨਹੀਂ ਆਉਂਦੀ?
ਵੇਚਣ ਲਈ ਸਿੱਖਣੀ ਹੈ।
ਸਿੱਖਣੀ ਹੈ ਜੀ?
ਹਾਂਜੀ।
ਚਲੋ ਵਧੀਆ। ਸੋ ਇੱਥੇ ਹੋਰ ਵੀ ਜਿਹੜੇ ਦਸਤਾਰ ਕੋਚ ਮੌਜੂਦ ਆ, ਜਿਹੜੇ ਬ- ਬੱਚਿਆਂ ਨੂੰ ਜਿਹੜੇ ਪੱਗ ਜਿਹੜੀ ਸਿਖਲਾਈ ਦਿੰਦੇ ਪਏ ਆ, ਤੇ ਇਹਨਾਂ ਇਹਨਾਂ ਕੋਲ ਆਪਾਂ ਪੁੱਛਦੇ ਆ ਕਿ ਜਿਹੜੇ ਬੱਚੇ ਆ ਉਹ ਕਿਵੇਂ ਦੇ ਸਿੱਖਦੇ ਆ ਤੇ ਕੀ ਹਿਸਾਬ ਕਿਤਾਬ ਆ ਉਹਦਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰਮੁਖ ਪਿ- ਪਿਆਰੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ, ਇਹ ਕੈਂਪ ਮੈਂ ਕਿ ਬਹੁਤ ਜ਼ਿਆਦਾ ਚਾ- ਚਾਲੂ ਹੋਇਆ ਤੇ ਹਰੇਕ ਮੈਂ ਕਿ ਪਿੰਡਾਂ ਤੋਂ, ਸ਼ਹਿਰਾਂ ਤੋਂ, ਹਰੇਕ ਜਗ੍ਹਾ ਪਾਸੇ ਸਿੱਖਣ ਵਾਸਤੇ ਆਉਂਦੇ ਆ। ਕਈ ਪਟਿਆਲੇ ਤੋਂ, ਕਈ ਮੁਕਤਸਰ ਤੋਂ, ਕਈ ਹਰੇਕ ਜਗ੍ਹਾ ਤੋਂ ਆਉਂਦੇ ਆ, ਫੋਰਨ ਕੰਟਰੀ ਤੱਕ ਆਉਂਦੇ ਆ। ਤੇ ਕਈ ਵੀਰ ਪੁੱਛਦੇ ਆ ਕਿ ਦਰਬਾਰ ਸਾਹਿਬ ਪੱਗਾਂ ਕਿੱਥੇ ਸਿਖਾਉਂਦੇ ਆ। ਤੇ ਸਾਡਾ ਥੱਲੇ ਲੰਗਰਾਂ ਜਿੱਥੋਂ ਆਉਂਦੇ ਸੀ ਉੱਤੋਂ, ਤੇ ਉੱਥੇ ਸਾਡਾ ਬੈਨਰ ਲੱਗਾ ਹੋਇਆ, ਪੋਸਟਰ, ਤੇ ਉੱਥੇ ਮੈਂ ਕੀ ਲਿਖਿਆ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਟਾਈਮਿੰਗ ਹੀ ਹੈ ਆਪਣੀ ਪੱਗਾਂ ਸਿਖਾਉਣ ਦੀ। ਤੇ ਦਸੰਬਰ ਦੇ ਵਿੱਚ ਚਾਰ ਸਾਹਿਬ ਸ਼ਹੀਦੀ ਦਿਹਾੜੇ ਦੇ ਲਾਗੇ ਅਸੀਂ ਮੈਂ ਕਿ ਦਸਤਾਰ ਮੁਕਾਬਲਾ ਕਰਵਾਉਂਦੇ ਆ। ਜਿਹੜੇ ਇੱਥੇ ਵੀ ਸਿੱਖਣ ਆਉਂਦੇ ਆ, ਉਹ ਦ- ਦਸਤਾਰ ਮੁਕਾਬਲੇ ਭਾਗ ਲੈਂਦੇ ਆ ਤੇ ਨਾਲ ਨਾਲ ਮੈਂ ਕਿ ਭਾਗ ਲੈ ਕੇ ਕ- ਦਸਤਾਰ ਕੋਚ ਵੀ ਪਾਉਂਦੇ ਆ। ਹਰੇਕ ਪਾਸੇ ਮੈਂ ਕਿ ਆਪਣੀ ਪੱਗ ਦੀ ਪਹਿਚਾਣ ਵੱਖਰੀ ਹੁੰਦੀ ਆ, ਭਾਵੇਂ ਜਿੱਦਾਂ ਦੀ ਮਰਜ਼ੀ ਬੰਨੋ। ਤੇ ਪੱਗ ਇੱਕ ਪੱਗ ਇੱਕ ਪਹਿਚਾਣ ਇੱਕ ਤਾਜ ਹੈਗੀ ਆ। ਤੇ ਜਿਵੇਂ ਆਹ ਵੀਰ ਆਇਆ ਪਿਛਲੇ ਐਤਵਾਰ, ਇਹ ਵੀਰ ਮੈਂ ਕਿ ਪੱਗ ਸਿੱਖਣ ਵਾਸਤੇ ਆਇਆ ਤੇ ਅੱਜ ਵੀ ਐਤਵਾਰ ਪੱਗ ਸਿੱਖਣ ਵਾਸਤੇ ਆਇਆ ਆ। ਤੇ ਇਹਨੇ ਪੱਗ ਮੈਂ ਕਿ ਪੱਗ ਦੀ ਪੂਰੀ ਟਰਾਈ ਕਰਾਉਂਦੇ ਪਏ ਆ। ਤੇ ਵੀ ਤੁਹਾਨੂੰ ਕਿੱਦਾਂ ਲੱਗਿਆ ਪੱਗ ਸਿੱਖਣ ਦਾ?
ਵਧੀਆ।
ਵਧੀਆ ਲੱਗਦਾ ਪਿਆ ਨਾ? ਕਿ ਆ ਵੀਰ ਮੈਂ ਕਿ ਬਹੁਤ ਵਧੀਆ ਲੱਗਿਆ ਪੱਗ ਦਾ। ਸਕੂਲ ਵੀ ਕਈ ਵੀਰ ਆਉਂਦੇ ਸਿੱਖਣ ਲਈ, ਸਕੂਲਾਂ ਵਿੱਚ ਵੀ ਕੈਂਪ ਲਵਾਉਂਦੇ ਸੀ ਆਪਣਾ। ਤੇ ਬਾਕੀ ਉੱਥੇ ਬਾਕੀ ਪ੍ਰਿੰਸੀਪਲ ਵੀ ਕਹਿੰਦੇ ਕਿ ਸਗੋਂ ਵਧੀਆ ਗੱਲ ਕਿ ਤੁਸੀਂ ਪੱਗਾਂ ਸਿਖਾਇਆ ਕਰੋ। ਤੇ ਪਰਮਵੀਰ ਆਪਣਾ ਜਿਹੜਾ ਦਸਤਾਰ ਕੋਚ ਹੈਗਾ, ਉਹ ਵੀ ਪੱਗਾਂ ਸਿਖਾਉਂਦਾ, ਵੀਡੀਓ ਪਾਉਂਦਾ ਆ। ਤੇ ਜਾ ਕੇ ਜ਼ਰੂਰ ਚੈਨਲ ਜਾ ਕੇ ਸਬਸਕ੍ਰਾਈਬ ਕਰਿਓ।
ਇੱਥੇ ਆਪਣੇ ਕੋਲ ਹੋਰ ਵੀ ਛੋਟੇ ਛੋਟੇ ਬੱਚੇ ਆ, ਉਹਨਾਂ ਕੋਲ ਆਪਾਂ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਪੁੱਛਦੇ ਹਾਂ ਆਪਾਂ। ਤੇ ਆਪਣੇ ਨਾਲ ਮੌਜੂਦ ਹੈ ਜੀ ਹਰਨੂਰ ਸਿੰਘ। ਤੁਹਾਨੂੰ ਇੱਥੇ ਆਉਂਦੇ ਨੂੰ ਕਿੰਨੇ ਸਾਲ ਹੋ ਗਏ ਪੱਗ ਸਿੱਖਦੇ ਨੂੰ, ਤੇ ਆਪਣਾ ਐਕਸਪੀਰੀਅੰਸ ਦੱਸੋ ਇੱਥੋਂ ਦਾ।
ਹਜੇ ਇੱਕੋ ਸਾਲ ਹੋਇਆ ਵਾ।
ਅੱਛਾ, ਤੁਸੀਂ ਇੱਥੇ ਆ ਕੇ ਕਿਹੜੇ ਕਿਹੜੇ ਸਟਾਈਲ ਦੇ ਸਿੱਖੇ ਪੱਗ ਦੇ?
ਮੈਂ ਵੱਟਾਂ ਵਾਲੀ ਸਿੱਖ ਲਈ ਆ, ਸਿੰਗਲ ਪੇਜ ਵੀ ਸਿੱਖ ਲਈ ਆ, ਡਬਲ ਪੇਜ ਵੀ ਸਿੱਖ ਲਈ।
ਅੱਛਾ, ਤਿੰਨ ਸਾਲ ਆਪਣੇ ਪੂਰੇ ਕੰਪਲੀਟ ਕਰ ਲਏ ਆ।
ਹਾਂਜੀ।
ਤੇ ਵੀਰ ਨੇ ਵੀ ਸਿੰਗਲ ਪੇਚਾਂ ਵਾਲੀ ਪੱਗ ਜਿਹੜੀ ਬੰਨੀ ਹੋਈ ਆ, ਵੇਖੋ ਕਿੱਡੀ ਸੋਹਣੀ ਆ। ਤੇ ਆਪਾਂ ਹੋਰ ਵੀ ਇੱਥੇ ਬੱਚਿਆਂ ਨਾਲ ਗੱਲਾਂ ਕਰਦੇ ਆ ਤੇ ਨਾਲੇ ਤੁਹਾਨੂੰ ਉਹਨਾਂ ਦੇ ਐਕਸਪੀਰੀਅੰਸ ਬਾਰੇ ਪੁੱਛਦੇ ਆ, ਇੱਥੋਂ ਦਾ ਕਿਵੇਂ ਦਾ ਰਿਹਾ ਉਹਨਾਂ ਦਾ।
ਮੈਂ ਆਪ ਇੱਥੋਂ ਹੀ ਦਸਤਾਰ ਸਿਖਲਾਈ ਸਿੱਖੀ ਸੀ। ਦੋ ਹਜ਼ਾਰ ਇੱਕੀ 'ਚ ਮੈਂ ਆਇਆ ਸੀ ਅਤੇ ਉਸ ਤੋਂ ਬਾਅਦ ਮੈਂ ਇੱਕ ਸਾਲ ਇੱਥੇ ਦਸਤਾਰ ਸਿਖਲਾਈ ਸਿੱਖੀ ਹੈ ਅਤੇ ਮੁੜ ਕੇ ਫਿਰ ਮੈਂ ਹੁਣ ਮੈਂ ਆਪ ਦਸਤਾਰ ਸਿਖਲਾਈ ਦੀ ਸੇਵਾ ਨਿਭਾ ਰਿਹਾ ਵਾਂ। ਅਤੇ ਮੈਂ ਹੋਰਾਂ ਵੀਰਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਦਸਤਾਰ ਸਿੱਖਣ ਦੇ ਚਾਹਵਾਨ ਹੈਗੇ ਆ, ਉਹ ਆਪਣੀ ਦਸਤਾਰ ਲੈ ਕੇ ਇੱਥੇ ਆ ਜਾਣ ਅਤੇ ਉਹਨਾਂ ਨੂੰ ਬਿਲਕੁਲ ਫ੍ਰੀ ਦਸਤਾਰ ਸਿਖਲਾਈ ਦਿੱਤੀ ਜਾਊ।
ਦਸਤਾਰ ਮੁਕਾਬਲੇ ਵਿੱਚ ਜਿਹੜੇ ਬੱਚੇ ਹਿੱਸਾ ਲੈਣਾ ਚਾਹੁੰਦੇ, ਉਹਨਾਂ ਵਾਸਤੇ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਤੁਹਾਨੂੰ ਜਿਹੜਾ ਪ੍ਰੋਸੈਸ ਹੈ ਉਹ ਤੁਹਾਨੂੰ ਆਪਾਂ ਦੱਸਾਂਗੇ ਹੁਣੇ, ਤੇ ਆਪਣੇ ਕੋਚ ਸਾਹਿਬ ਤੁਹਾਨੂੰ ਦੱਸਣਗੇ ਕਿ ਆਪਾਂ ਕਿਵੇਂ ਜਿਹੜੇ ਬੱਚੇ ਆ ਉਹ ਹਿੱਸਾ ਲੈ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਮੁਕਾਬਲੇ ਵਿੱਚ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਜੋ ਨੰਬਰ ਆਪਾਂ ਜਾਰੀ ਕੀਤੇ ਹੋਏ ਆ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ: ਅਠਾਨਵੇਂ ਸੱਤ ਸੌ ਛੱਬੀ ਚੌਦਾਂ ਇੱਕ ਡਬਲ ਜ਼ੀਰੋ, ਪੰਝੱਤਰ ਜ਼ੀਰੋ ਅੱਠ ਸਤਵੰਜਾ ਸਤਵੰਜਾ ਇਕਵੰਜਾ। ਅਤੇ ਦਸਤਾਰ ਮੁਕਾਬਲਿਆਂ ਦੇ ਵਿੱਚ ਆਏ ਹੋਏ ਬੱਚਿਆਂ ਦੇ ਨਾਲ ਮਾਂ-ਬਾਪ ਨੂੰ ਵੀ ਸਵਾਲ ਕੀਤੇ ਜਾਣਗੇ ਅਤੇ ਜਵਾਬ ਦੇਣ ਤੇ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਜੀ।
ਸੋ ਇੱਥੇ ਜਦੋਂ ਦਸਤਾਰ ਕੈਂਪ ਦਾ ਟਾਈਮ ਜਿਹੜਾ ਹੋ ਜਾਂਦਾ ਵਾ, ਉਸ ਤੋਂ ਬਾਅਦ ਸਾਰਿਆਂ ਨੂੰ ਦਸਤਾਰ ਜਿਹੜੀ ਆ ਸਜਾਈ ਜਾਂਦੀ ਹੈ। ਉਸ ਤੋਂ ਬਾਅਦ ਤੇ ਵੇਖੋ ਕਿੱਡੀ ਸੋਹਣੀ ਜਿਹੜੇ ਆ ਪੱਗ ਉਹਨਾਂ ਨੇ ਬੰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਤ ਸੂਰਤ ਦਸਤਾਰ ਸਿਰਾ। ਸਿੱਖ ਦੇ ਜੀਵਨ ਦਾ ਦਸਤਾਰ ਅਹਿਮ ਅੰਗ ਹੈ। ਦਸਤਾਰ ਦੇ ਬਿਨਾਂ ਸਿੱਖ ਨਹੀਂ ਹੈ ਤੇ ਸਿੱਖ ਦਸਤਾਰ ਬਿਨਾਂ ਨਹੀਂ ਹੈ। ਹਰ ਸਿੱਖ ਵਾਸਤੇ ਦਸਤਾਰ ਜ਼ਰੂਰੀ ਹੈ, ਕਿਉਂਕਿ ਦਸਤਾਰ ਸਰੀਰ ਦਾ ਹਿੱਸਾ ਹੈ, ਕੱਪੜੇ ਨਹੀਂ। ਜੇ ਸਰਦਾਰ ਸਾਰੇ ਕੱਪੜੇ ਪਾ ਕੇ ਕੋਟ ਪੈਂਟ ਪਾ ਲਵੇ ਤੇ ਜੇ ਪੱਗ ਨਾ ਬੰਨੇ ਤੇ ਉਹ ਤਿਆਰ ਨਹੀਂ ਹੈ, ਤੇ ਜੇ ਦਸਤਾਰ ਬੰਨੀ ਹੋਵੇ, ਭਾਵੇਂ ਕੱਪੜੇ ਨਾ ਪਾਏ ਹੋਣ, ਇਕੱਲੇ ਉਸੇ ਪਾਵੇ ਤੇ ਸਰਦਾਰ ਤਿਆਰ ਬਰ ਤਿਆਰ ਹੈ। ਇਸ ਕਰਕੇ ਗੁਰੂ ਸਾਹਿਬ ਨੇ ਦਸਤਾਰ ਵਾਸਤੇ ਬਹੁਤ ਜ਼ਿਆਦਾ ਕੁਰਬਾਨੀਆਂ ਹੋਈਆਂ। ਗੁਰੂ ਸਾਹਿਬਾਂ ਨੇ ਇਹ ਦਸਤਾਰ ਨੂੰ ਕਾਇਮ ਰੱਖਣ ਵਾਸਤੇ, ਇਹਨੂੰ ਸੋਹਣੀ ਦਸਤਾਰ ਸਜਾਉਣ ਵਾਸਤੇ ਵੀ ਸਾਰਿਆਂ ਬੱਚਿਆਂ 'ਚ ਮੁਕਾਬਲੇ ਕਰਾਏ। ਗੁਰਦੁਆਰਾ ਪਾਉਂਟਾ ਸਾਹਿਬ ਆਪਣਾ ਗੁਰਦੁਆਰਾ ਹੈ ਤੇ ਉੱਥੇ ਗੁਰਦੁਆਰਾ ਬਣਾਇਆ ਗਿਆ ਵੀ ਸੋਹਣੇ ਜਿਹੜੇ ਸਿੰਘ ਸੀਗੇ ਉਹ ਦਸਤਾਰਾਂ ਸੋਹਣੀਆਂ ਸਜਾਉਂਦੇ ਸੀਗੇ। ਫਿਰ ਉਹਨਾਂ ਨੂੰ ਗੁਰੂ ਸਾਹਿਬ ਆਪਣੇ ਹੱਥੀਂ ਇਨਾਮ ਦਿੰਦੇ ਸੀਗੇ। ਉਹਨਾਂ ਨੂੰ ਘੋੜਸਵਾਰੀ ਵਿੱਦਿਆ, ਉਹਨਾਂ ਕੋਲ ਸ਼ਸਤਰਧਾਰੀ, ਗੁਰੂ ਸਾਹਿਬ ਨੇ ਸਿੱਖ ਵਿੱਚ ਹਰ ਗੁਣ ਭਰੇ ਸੀਗੇ, ਪਰ ਜਿਹੜਾ ਦਸਤਾਰ ਸੀ ਇਹ ਉੱਤਮ ਗੁਣ ਹੈ। ਹੁਣ ਇਸ ਸਾਲ ਦੋ ਹਜ਼ਾਰ ਪੱਚੀ ਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ, ਉਹਨਾਂ ਨੂੰ ਸਮਰਪਿਤ ਭਾਈ ਜੀਵਨ ਸਿੰਘ ਰੰਗਰੇਟਾ ਨੂੰ ਵੀ ਤਿੰਨ ਸੌ ਪੰਜਾਹ ਸਾਲ ਹੋ ਗਏ ਨੇ ਰੰਗਰੇਟਾ ਗੁਰੂ ਕਾ ਬੇਟਾ ਬਣਿਆ ਹੋਇਆ। ਅਤੇ ਇਸੇ ਮਹੀਨੇ ਪੋਹ ਦੇ ਮਹੀਨੇ ਹਜ਼ਾਰਾਂ ਸਿੱਖ ਸ਼ਹੀਦ ਹੋਏ ਨੇ ਸਰਸਾ ਦੇ ਕੰਢੇ ਤੇ, ਚਮਕੌਰ ਦੀ ਗੜ੍ਹੀ 'ਚ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਅਣਗਿਣਤ ਨਾਮ ਜਿਹੜੇ ਸਾਡੀ ਗਿਣਤੀ 'ਚ ਵੀ ਹੈ ਨਹੀਂ, ਭਾਈ ਕੁੰਮਾ ਮਾਸ਼ਕੀ, ਜਿਨ੍ਹਾਂ ਨੇ ਇੱਕੋ ਇੱਕ ਰਾਤ ਆਪਣੀ ਆਪਣੀ ਝੋਂਪੜੀ 'ਚ ਰੱਖ ਕੇ ਤੇ ਗੁਰੂ ਸਾਹਿਬ ਦੀ ਸੇਵਾ ਲਈ। ਉਹਨਾਂ ਸਾਰਿਆਂ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹੋਇਆਂ ਹਰ ਸਾਲ ਦੀ ਤਰ੍ਹਾਂ ਇੱਕ ਸੁੰਦਰ DASTAR ਮੁਕਾਬਲਾ ਚੌਦਾਂ ਦਸੰਬਰ ਦਿਨ ਐਤਵਾਰ ਨੂੰ ਦਰਬਾਰ ਸਾਹਿਬ ਲੰਗਰ ਹਾਲ ਦੇ ਉੱਪਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਬਾਈਵਾਂ DASTAR ਮੁਕਾਬਲਾ ਕਰਵਾਇਆ ਜਾ ਰਿਹਾ। ਇਹ ਸਾਡੇ ਵੀਰ ਜਿਹੜੇ ਮੁਕਾਬਲਾ ਕਰਵਾ ਰਹੇ ਨੇ, ਇਹ ਸਾਰੇ ਵੀਰ ਆਪੋ ਆਪਣਾ ਕਿਰਤ ਕਰਦੇ ਨੇ, ਸਾਰੇ ਕਿਰਤੀ ਸਿੱਖ ਨੇ। ਇਹ ਆਪਣਾ ਸਮਾਂ ਕੱਢ ਕੇ ਹਰ ਐਤਵਾਰ ਬੱਚਿਆਂ ਨੂੰ ਦਸਤਾਰ ਵੀ ਸਿਖਾਉਂਦੇ ਨੇ। ਜਿਹੜੇ ਲੋਕੀ ਦਸਤਾਰ ਸਿੱਖਣੀ ਚਾਹੁੰਦੇ ਆ, ਉਹ ਹਰ ਐਤਵਾਰ ਗਿਆਰਾਂ ਵਜੇ ਤੋਂ ਲੈ ਕੇ ਤੇ ਸਾਢੇ ਬਾਰਾਂ ਇੱਕ ਵਜੇ ਤੱਕ ਇੱਥੇ ਬੱਚਿਆਂ ਨੂੰ ਫ੍ਰੀ ਦਸਤਾਰ ਉਹ ਵੀ ਸਿਖਾਈ ਜਾਂਦੀ ਹੈ। ਤੇ ਅੱਜ ਜਿਹਨੇ ਵੀ ਬੱਚੇ ਨੇ ਦਸਤਾਰ ਜਿਹੜਾ ਮੁਕਾਬਲਾ ਹੋ ਰਿਹਾ, ਜੇ ਉਹ 'ਚ ਹਿੱਸਾ ਲੈਣਾ ਹੈ ਤੇ ਉਹ ਸਾਡਾ ਇਹ ਪੋਸਟਰ ਹੈ ਜੀ, ਇਹਦੇ ਉੱਪਰ ਸਾਰੇ ਇਨਾਮ ਵੀ ਨੇ ਤੇ ਸਾਰੇ ਜਿਹੜੇ ਵੀਰ ਆ ਸੋਹਣੀ ਦਸਤਾਰ ਸਜਾਉਣ ਤੇ ਉੱਥੇ ਪਹੁੰਚਣ। ਵੱਡੀ ਗੱਲ, ਜਿਹੜੇ ਸਾਡੇ ਬੱਚੇ ਆਉਣਗੇ, ਜਿਹੜੇ ਬੱਚਿਆਂ ਦੇ ਨਾਲ ਉਹਨਾਂ ਦੇ ਮਾਂ ਪਿਓ ਆਉਣਗੇ ਜਾਂ ਜਿਹੜੇ ਸਾਡੇ ਦਸਤਾਰ ਕੋਚ ਜਿਹੜੇ ਦਸਤਾਰ ਸਿਖਾਉਂਦੇ ਨੇ, ਸਾਰਿਆਂ ਵਾਸਤੇ ਅਸੀਂ ਸਵਾਲ ਜਵਾਬ ਦਾ ਮੁਕਾਬਲਾ ਵੀ ਰੱਖਿਆ ਹੈ। ਜਿਹੜੇ ਵੀ ਵੀਰ ਉਹਨਾਂ ਸਵਾਲਾਂ ਦੇ ਜਿਹੜੇ ਸਾਰੇ ਸਵਾਲ ਨੇ ਉਹ ਸਿੱਖੀ ਨੂੰ ਪ੍ਰਣਾਏ ਹੋਣਗੇ, ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਸਾਰੇ ਸਵਾਲ ਇਹਨਾਂ ਦੇ ਸੰਬੰਧ ਵਿੱਚ ਹੀ ਹੋਣਗੇ ਤੇ ਜਿਹੜੇ ਵੀ ਜਿਹੜੇ ਸਵਾਲਾਂ ਦੇ ਜਵਾਬ ਸਹੀ ਦੇਣਗੇ, ਉਹਨਾਂ ਸਾਰਿਆਂ ਵੀਰਾਂ ਨੂੰ ਅਸੀਂ ਮੌਕੇ ਦੇ ਉੱਪਰ ਹੀ ਆਪਾਂ ਉਹਨਾਂ ਨੂੰ ਇੱਕ ਬੈਗ ਉਹਨਾਂ ਨੂੰ ਬਤੌਰ ਇੱਕ ਯਾਦਗਾਰੀ ਚਿੰਨ੍ਹ ਦੇਣਾ ਚਾਹੁੰਦੇ ਹਾਂ। ਤੇ ਸਾਨੂੰ ਸਾਰਿਆਂ ਨੂੰ ਆਸ ਹੈ ਵੀ ਸਾਰੇ ਬੱਚੇ, ਉਹਨਾਂ ਦੇ ਮਾਂ ਪਿਓ, ਸਾਰਿਆਂ ਵਾਸਤੇ ਇੱਕ ਜਿਹੜਾ ਉਹ ਜਿਹਨੂੰ ਆਪਾਂ ਆਂਹਦੇ ਆ ਵੀ ਕੁਇਜ਼ ਮੁਕਾਬਲਾ ਉਹ ਵੀ ਹੋਏਗਾ ਜੀ। ਇੰਨੀ ਸਾਰੀ ਬੇਨਤੀ ਆ ਵੀ ਵੱਧ ਤੋਂ ਵੱਧ ਸਾਰੇ ਵੀਰ ਇਸ DASTAR ਮੁਕਾਬਲੇ 'ਚ ਹਿੱਸਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵੀਰ DASTAR ਮੁਕਾਬਲੇ ਵਿੱਚ ਜਿਹੜਾ ਪਾਰਟੀਸਪੇਟ ਕਰਨਾ ਚਾਹੁੰਦੇ ਹੋ, ਉਹਨਾਂ ਵਾਸਤੇ ਆਧਾਰ ਕਾਰਡ ਲਾਜ਼ਮੀ ਹੈ ਤੇ ਤੁਹਾਨੂੰ ਦਿੱਤੇ ਗਏ ਨੰਬਰਾਂ ਤੇ ਤੁਸੀਂ ਉੱਥੇ ਜਾ ਕੇ ਆਧਾਰ ਕਾਰਡ ਆਪਣਾ ਸੈਂਡ ਕਰ ਸਕਦੇ ਜੇ, ਤੇ ਨਹੀਂ ਤਾਂ ਤੁਸੀਂ ਕਮੈਂਟ ਵਿੱਚ ਤੁਸੀਂ ਮੈਨੂੰ ਨਾਮ ਜਿਹੜਾ ਵਾ ਆਪਣਾ ਤੇ ਆਪਣਾ ਨੰਬਰ ਤੁਸੀਂ ਮੈਨੂੰ ਕਮੈਂਟ ਕਰਕੇ ਆਪਣੀ ਵੀਡੀਓ ਵਿੱਚ ਵੀ ਦੱਸ ਸਕਦੇ ਹੋ। ਸੋ ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਨਵੇਂ ਆਏ ਹੋ ਚੈਨਲ ਨੂੰ ਕਰ ਲਿਓ subscribe. Thank you for watching ਤੇ ਮਿਲਦੇ ਆਪਾਂ ਅਗਲੇ ਐਤਵਾਰ DASTAR ਮੁਕਾਬਲੇ ਦੇ ਵਿੱਚ।